ਗੰਭੀਰ ਬਿਮਾਰੀ ਹੁੰਦੀ ਆ ਜਾਂ ਤਿੰਨ ਚਾਰ ਦਿਨ ਬੁਖਾਰ ਨਹੀਂ ਟੁੱਟਦਾ, ਇੱਕ ਸੌ ਦੋ ਡਿਗਰੀ ਤਿੰਨ ਡਿਗਰੀ ਬੁਖਾਰ ਰਹਿੰਦਾ, ਤਾਂ ਫਿਰ ਆਪਾਂ ਨੂੰ ਜ਼ਰੂਰ ਚੰਗੇ ਹਸਪੀਟਲ।
ਹੂੰ ਠੀਕ।
ਮੋਇਸਚਰ ਜ਼ਿਆਦਾ ਹੁੰਦਾ ਮੌਸਮ, ਜਿਹਦੇ ਲਈ ਇਨਫੈਕਸ਼ਨ ਵਧਣ, ਫੰਗਲ ਇਨਫੈਕਸ਼ਨ, ਸਕਿਨ ਅਲਰਜੀ ਵੀ ਬਹੁਤ ਹੁੰਦੀ ਹੈ।
ਠੀਕ। ਠੀਕ ਹੈ।
ਖਾਰਿਸ਼, ਦਾਦ। ਪਹਿਲਾਂ ਤਾਂ ਆਪਾਂ ਗੱਲ ਕਰਦੇ ਹਾਂ ਵੀ ਜਿਹੜਾ ਇਹ ਮੌਸਮ ਆ, ਇਹਦੇ ਵਿੱਚ ਬਿਮਾਰੀਆਂ ਕਿਉਂ ਜ਼ਿਆਦਾ ਫੈਲਦੀਆਂ।
ਹੂੰ
ਇਹ ਬਿਮਾਰੀਆਂ ਜ਼ਿਆਦਾ ਤਾਂ ਫੈਲਦੀਆਂ ਨੇ ਕਿਉਂਕਿ ਇਹਨਾਂ ਦਿਨਾਂ 'ਚ ਹਿਊਮਿਡਿਟੀ ਜ਼ਿਆਦਾ ਹੁੰਦੀ ਹੈ, ਮੋਇਸਚਰ ਜ਼ਿਆਦਾ ਹੁੰਦਾ ਮੌਸਮ, ਜਿਹਦੇ ਲਈ ਇਨਫੈਕਸ਼ਨ ਵਧਣ ਫੁੱਲਣ ਨੂੰ ਮਾਹੌਲ ਜ਼ਿਆਦਾ।
ਹੂੰ ਠੀਕ। ਠੀਕ। ਹੂੰ ਠੀਕ ਹੈ। ਤੇ ਇਹਦੇ ਵਿੱਚ ਫਿਰ ਕੀ ਖਿਆਲ ਕਿਹੜੀ ਚੀਜ਼ ਦਾ ਰੱਖਿਆ ਜਾਵੇ ਡਾਕਟਰ?
ਜਸਵੀਰ ਜੀ, ਆਪਾਂ ਖਿਆਲ ਰੱਖਣ ਦੀ ਗੱਲ ਬਾਅਦ ਚ ਕਰਾਂਗੇ, ਪਹਿਲਾਂ ਆਪਾਂ ਇਹ ਦੇਖਦੇ ਹਾਂ ਵੀ ਇਹਨਾਂ ਦਿਨਾਂ 'ਚ ਬਿਮਾਰੀਆਂ ਕਿਹੜੀਆਂ
ਕਿਹੜੀਆਂ ਨੇ? ਹਾਂਜੀ।
ਇਹਨਾਂ ਵਿੱਚ ਸਭ ਤੋਂ ਪਹਿਲਾਂ ਜਿਵੇਂ ਹੁਣ ਤੁਸੀਂ ਦੇਖਿਆ ਆਪਣੇ ਕੋਲ ਮਰੀਜ਼ ਆਈ ਜਾਂਦੇ ਆ, ਇਹਨਾਂ ਦੇ ਵਿੱਚ ਆਉਂਦਾ ਵਾਇਰਲ ਬੁਖਾਰ, ਬੁਖਾਰ ਹੁੰਦਾ ਵੀ ਇੱਕ ਸੌ ਦੋ, ਇੱਕ ਸੌ ਤਿੰਨ, ਘੱਟ ਵੱਧ ਵੀ ਹੋ ਸਕਦਾ, ਹੱਡ ਪੈਰ ਦੁਖਦੇ ਆ, ਸਰੀਰ ਟੁੱਟਦਾ, ਇਹ ਹੁੰਦਾ ਪਹਿਲਾਂ।
ਹੂੰ ਹੂੰ ਠੀਕ ਹੈ। ਹੂੰ ਹੂੰ
ਦੂਜਾ ਜਿਵੇਂ ਅੱਜ ਕੱਲ ਡਾਇਰੀਆ, ਦਸਤ, ਲੂਜ਼ ਮੋਸ਼ਨ ਜਿਹਨੂੰ ਕਹਿ ਦਿੰਦੇ ਆ, ਲੈਟਰਿਨ ਵਗੈਰਾ ਦੀ ਸਮੱਸਿਆ ਹੁੰਦੀ, ਇਹ ਮਰੀਜ਼ ਨੂੰ ਬਾਹਰਲਾ ਖਾਣਾ ਖਾਣ ਕਰਕੇ ਜ਼ਿਆਦਾ ਹੋ ਜਾਂਦੀ, ਫੂਡ ਪੋਇਜ਼ਨਿੰਗ ਕਰਕੇ,
ਹੂੰ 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 ਜਿਹੜਾ ਆਪਾਂ ਫਾਸਟ ਫੂਡ ਖਾ ਲੈਂਦੇ ਆ ਬਾਹਰੇ।
ਫਾਸਟ ਫੂਡ ਖਾ ਲੈਂਦੇ।
ਠੀਕ ਹੈ।
ਇਸ ਤੋਂ ਬਿਨਾਂ ਇਹਨਾਂ ਦੇ ਦਿਨਾਂ ਦੇ ਵਿੱਚ ਡੇਂਗੂ, ਮਲੇਰੀਆ, ਪਲੇਟਲੈਟ ਸੈੱਲ ਵੀ ਘਟਦੇ ਆ ਜ਼ਿਆਦਾ।
ਹੂੰ
ਉਹ ਜ਼ਿਆਦਾਤਰ ਹੁੰਦੇ ਆ ਮੱਛਰ ਦੇ ਕੱਟਣ ਨਾਲ, ਕਿਉਂਕਿ ਇਹਨਾਂ ਦਿਨਾਂ ਦੇ ਵਿੱਚ ਬਰਸਾਤ ਹੋਣ ਕਰਕੇ ਪਾਣੀ ਖੜਾ ਰਹਿੰਦਾ ਜ਼ਿਆਦਾ, ਆਪਾਂ ਘੱਟ ਧਿਆਨ ਦਿੰਦੇ ਆ, ਜਿਵੇਂ ਆਪਣੇ ਵਾਟਰ ਕੂਲਰ ਜਾਂ ਪੁਰਾਣੇ ਟਾਇਰ ਵਗੈਰਾ ਪਏ ਨੇ, ਜਾਂ ਟੋਭਿਆਂ 'ਚ ਜਾਂ ਗਲੀਆਂ ਨਾਲੀਆਂ 'ਚ ਪਾਣੀ ਖੜਾ ਰਹਿੰਦਾ, ਉੱਥੇ ਮੱਛਰ ਪਲਦਾ ਰਹਿੰਦਾ, ਜਿਨ੍ਹਾਂ ਦੇ ਕੱਟਣ ਕਰਕੇ ਫਿਰ ਇਹ ਡੇਂਗੂ, ਮਲੇਰੀਆ ਵਗੈਰਾ, ਚਿਕਨਗੁਨੀਆ, ਇਹ ਬਿਮਾਰੀਆਂ ਫੈਲਦੀਆਂ।
ਠੀਕ। ਹੂੰ ਖੜਾ ਰਹਿੰਦਾ, ਪਲ ਰਹਿੰਦਾ। ਠੀਕ। ਹੂੰ ਠੀਕ ਹੈ। ਆਮ ਜਿਵੇਂ ਆਪਾਂ ਕੂਲਰ ਲਾਉਂਦੇ ਆ, ਉਹਨਾਂ ਵਿੱਚ ਵੀ ਪਾਣੀ ਖੜਾ ਹੁੰਦਾ ਹਨਾ, ਆਪਾਂ ਛੱਡ ਦਿੰਦੇ ਆ ਜਾਂ ਹੋਰ ਬਰਤਨ, ਹੂੰ
ਖੜਾ ਉਹਨੂੰ ਸਾਫ਼ ਸੁਥਰਾ ਰੱਖਣਾ ਚਾਹੀਦਾ ਜੀ, ਹਰ ਹਫਤੇ ਜਾਂ ਦੂਜੇ ਤੀਜੇ ਦਿਨ ਉਹਨੂੰ ਚੇਂਜ ਕਰਨਾ ਚਾਹੀਦਾ।
ਹੂੰ। ਆਹ ਦਿਨਾਂ 'ਚ ਦੇਖਿਆ ਜਿਵੇਂ ਬੱਚੇ ਪੜ੍ਹਦੇ ਨੇ ਜਿਹੜੇ ਸਕੂਲਾਂ 'ਚ ਛੋਟੇ ਨੇ, ਉਹ ਬਹੁਤ ਜ਼ਿਆਦਾ ਬਿਮਾਰ ਹੁੰਦੇ ਆ।
ਉਹ ਇਸੇ ਕਰਕੇ ਆ ਕਿ ਉਹਨਾਂ ਦੇ ਜਿਵੇਂ ਕਿ ਕਈ ਬੱਚਿਆਂ ਦੇ ਡਰੈਸ ਕੋਡ ਇਦਾਂ ਦਾ ਕਿ ਉਹਨਾਂ ਦੇ ਪੈਰ ਨੰਗੇ ਹੁੰਦੇ ਆ ਜਾਂ ਹੱਥ ਨੰਗੇ ਹੁੰਦੇ ਆ, ਤਾਂ ਪੈਰਾਂ 'ਚ ਫਿਰ ਉਹਨਾਂ ਦੇ ਮੱਛਰ ਲੜਦੇ ਆ।
ਠੀਕ ਆ।
ਕਿਉਂਕਿ ਉਹਨਾਂ ਦੇ ਕਈ ਵਾਰੀ ਸਕੂਲ 'ਚ ਜਾਂ ਹੋਰ ਆਪਾਂ ਘਰਾਂ 'ਚ ਵੀ ਕਮਰਿਆਂ 'ਚ ਇੰਨਾ ਧਿਆਨ ਨਹੀਂ ਰੱਖਦੇ ਮੱਛਰ ਦੀ ਰੋਕਥਾਮ ਵਾਸਤੇ, ਇਸ ਕਰਕੇ ਜ਼ਿਆਦਾ।
ਹੂੰ ਹੂੰ
ਇਸ ਤੋਂ ਇਲਾਵਾ ਜਸਵੀਰ ਜੀ, ਇਹਨਾਂ ਦਿਨਾਂ ਦੇ ਵਿੱਚ ਫੰਗਲ ਇਨਫੈਕਸ਼ਨ, ਸਕਿਨ ਅਲਰਜੀ ਵੀ ਬਹੁਤ ਹੁੰਦੀ ਹੈ, ਖਾਰਿਸ਼, ਦਾਦ, ਖਾਜ ਖੁਜਲੀ ਇਹ ਵੀ ਹੁੰਦੀ ਹੈ।
ਠੀਕ ਹੈ।
ਇਹ ਮੱਛਰ ਦੇ ਕੱਟਣ ਨਾਲ ਵੀ ਹੁੰਦੀ ਹੈ ਤੇ ਪਲੱਸ ਇਹ ਮੌਸਮ ਦੇ ਵਿੱਚ।
ਇਹ ਸਕੂਲਾਂ ਵਾਲਿਆਂ ਨੂੰ ਵੀ ਫਿਰ ਆਪਣੇ ਜਿਵੇਂ ਬੱਚੇ ਪੜ੍ਹਨ ਜਾਂਦੇ ਨੇ, ਉਹਨਾਂ ਨੂੰ ਵੀ ਫਿਰ ਇਹ ਧਿਆਨ ਰੱਖਣਾ ਚਾਹੀਦਾ ਇਹਦਾ ਮਤਲਬ।
ਬਿਲਕੁਲ ਰੱਖਣਾ ਚਾਹੀਦਾ ਜੀ, ਜਿਵੇਂ ਮੋਸਕੀਟੋ ਕੋਇਲ ਜਾਂ ਗੁੱਡ ਨਾਈਟ ਵਗੈਰਾ ਜਾਂ ਕੋਈ ਹੋਰ ਕੋਈ ਮੱਛਰ ਮਾਰਨ ਵਾਸਤੇ ਛਿੜਕਾਅ ਕਰਨਾ ਚਾਹੀਦਾ, ਔਰ ਪਾਣੀ ਨਹੀਂ ਆਲੇ ਦੁਆਲੇ ਖੜਾ ਹੋਣਾ ਚਾਹੀਦਾ, ਦਰਵਾਜ਼ੇ ਖਿੜਕੀਆਂ ਬੰਦ ਹੋਣੇ ਚਾਹੀਦੇ, ਤੇ ਆਪਾਂ ਨੂੰ ਵੀ ਧਿਆਨ ਰੱਖਣਾ ਚਾਹੀਦਾ ਕਿ ਬੱਚੇ ਪੂਰੀਆਂ ਬਾਹਾਂ ਪੂਰੇ ਕਵਰ ਕਰੇ ਕੋਈ ਸਰੀਰ ਦਾ ਨੰਗਾ ਹਿੱਸਾ ਨਾ ਹੋਵੇ ਜਿੱਥੇ ਕਿ ਮੱਛਰ ਲੜੇ।
ਹੂੰ ਹੂੰ। ਹੂੰ। ਕਵਰ ਕਰਕੇ ਰੱਖਣ। ਹੂੰ ਹੂੰ।
ਠੀਕ ਆ। ਇਹ ਫਿਰ ਸਕੂਲ ਵਾਲਿਆਂ ਨੂੰ ਵੀ ਜ਼ਿਆਦਾਤਰ ਤੁਸੀਂ ਕੀ ਕਹਿਣਾ ਚਾਹੋਗੇ ਵੀ ਉਹ ਕਿਵੇਂ ਰੱਖਣ ਖਿਆਲ ਇਹ ਚੀਜ਼ ਦਾ?
ਸਕੂਲ ਵਾਲਿਆਂ ਦਾ ਇਹੀ ਹੈ ਵੀ ਉਹ ਆਪਣੀ ਸੁਪਰਵਿਜ਼ਨ ਰੱਖਣ, ਦੇਖਣ, ਚੈੱਕ ਕਰਨ ਧਿਆਨ ਨਾਲ ਵੀ ਆਪਣੇ ਕਲਾਸਰੂਮਾਂ ਦੇ ਵਿੱਚ ਕੋਈ ਮੱਛਰ ਤਾਂ ਨਹੀਂ ਪਾਲ ਰਿਹਾ ਕਿਤੇ ਖੱਲਾਂ ਖੂੰਜਿਆਂ ਦੇ ਵਿੱਚ, ਜਾਂ ਹੋਰ ਦਰਵਾਜ਼ੇ ਬਕਾਇਦਾ ਜਾਲੀਆਂ ਵਾਲੇ, ਖਿੜਕੀਆਂ ਹੋਣੀ ਚਾਹੀਦੀ।
ਠੀਕ ਆ। ਹੂੰ ਜਾਣੀ ਆਹ ਮੌਸਮ ਦੇ ਵਿੱਚ ਜ਼ਿਆਦਾਤਰ ਧਿਆਨ ਰੱਖਣ ਦੀ ਲੋੜ ਹੈ।
ਧਿਆਨ ਰੱਖਣਾ।
ਠੀਕ ਆ ਜੀ, ਠੀਕ। ਤੇ ਹੋਰ ਜਿਹੜੀਆਂ ਆਮ ਆਪਣਾ ਅ, ਬਿਮਾਰੀਆਂ ਨੇ ਜਿਹੜੀਆਂ, ਇਹ ਕਿਹੜੀ ਕਿਹੜੀਆਂ ਜ਼ਿਆਦਾਤਰ ਆਪਾਂ ਨੂੰ ਉਹਨਾਂ ਤੋਂ ਕਿਵੇਂ ਬਚਾਅ ਹੋ ਜਾਂਦਾ?
ਇਹਨਾਂ ਦੇ ਵਿੱਚ ਜਿਵੇਂ ਆਪਾਂ ਪਹਿਲਾਂ ਗੱਲ ਕੀਤੀ ਹੈ ਜੀ ਵਾਇਰਲ ਬੁਖਾਰ।
ਹੂੰ
ਵਾਇਰਲ ਬੁਖਾਰ ਦੇ ਵਿੱਚ ਜੇ ਤੁਹਾਨੂੰ ਬੁਖਾਰ ਹੁੰਦਾ ਹੈ, ਸਿਰ ਦਰਦ, ਤੋੜ ਲੱਗਦੀ ਹੈ, ਤਾਂ ਉਹਦੇ ਵਿੱਚ ਸਭ ਤੋਂ ਪਹਿਲਾਂ ਤਾਂ ਆਪਾਂ ਨੇ ਫਸਟ ਡਰੱਗ ਆਫ ਚੋਇਸ ਜਿਹੜੀ ਪੈਰਾਸੀਟਾਮੋਲ, ਡੋਲੋ ਜਾਂ ਕਰੋਸਿਨ ਆਪਾਂ ਕਹਿੰਦੇ, ਉਹ ਲੈਣੀ ਹੈਗੀ ਆ, ਆਰਾਮ ਕਰਨਾ।
ਠੀਕ ਹੂੰ
ਦੂਜਾ ਤੁਸੀਂ ਤਾਜ਼ਾ ਹਲਕਾ ਖਾਣਾ ਖਾਣਾ, ਬਾਹਰਲਾ ਖਾਣਾ ਨਹੀਂ
ਹੂੰ ਬਾਹਰਲਾ ਖਾਣਾ ਘੱਟ ਅਵਾਇਡ ਕਰੀਏ ਮਤਲਬ
ਅਵੋਇਡ ਕਰਨਾ। ਉਬਲਿਆ ਹੋਇਆ ਬੋਇਲਡ ਵਾਟਰ ਜਿਵੇਂ ਆਪਾਂ ਕਹਿੰਦੇ ਹਾਂ, ਉਬਲਿਆ ਹੋਇਆ ਪਾਣੀ ਪੀਣਾ ਜਾਂ ਫਿਲਟਰ ਵਾਲਾ ਪਾਣੀ।
ਹੂੰ। ਫਿਲਟਰ ਵਾਲਾ।
ਹੱਥ ਚੰਗੀ ਤਰ੍ਹਾਂ ਧੋਣੇ ਚਾਹੀਦੇ ਖਾਣਾ ਖਾਣ ਤੋਂ, ਸਫਾਈ ਦਾ ਧਿਆਨ ਰੱਖਣਾ।
ਹੂੰ ਸਫਾਈ ਦਾ ਖਾਸ ਕਰਕੇ। ਹੂੰ। ਤੇ ਹੋਰ ਸਾਡੇ ਆਪਣੇ ਜਿਹੜੇ ਜੋ ਦਰਸ਼ਕ ਦੇਖ ਰਹੇ ਨੇ, ਉਹਨਾਂ ਨੂੰ ਤੁਸੀਂ ਕੀ ਆਖਰ ਦੇ ਵਿੱਚ ਕਹਿਣਾ ਚਾਹੋਗੇ ਵੀ?
ਉਹਨਾਂ ਨੂੰ ਆਖਰ ਦੇ ਵਿੱਚ ਇਹੀ ਕਹਿਣਾ ਚਾਹਾਂਗੇ ਵੀ ਪਹਿਲਾਂ ਤਾਂ ਵਧੀਆ ਖੁਰਾਕ ਖਾਣ, ਆਪਣੇ ਬੱਚਿਆਂ ਦਾ ਧਿਆਨ ਰੱਖਣ, ਬਾਹਰੋਂ ਖਾਣਾ ਨਾ ਖਾਣ ਬਿਲਕੁਲ ਵੀ।
ਹੂੰ ਹੂੰ
ਤੇ ਦੂਜਾ ਮੱਛਰ ਤੋਂ ਬਚਾਅ ਦੇ ਤਰੀਕੇ ਕੀ ਅਪਣਾਏ ਜਾਣ, ਪਾਣੀ ਨਾ ਖੜਾ ਹੋਣ ਦਿੱਤਾ ਜਾਵੇ ਆਲੇ ਦੁਆਲੇ।
ਹੂੰ ਠੀਕ
ਸਮੇਂ-ਸਮੇਂ ਤੇ ਆਪਣੇ ਬਲੱਡ ਦੀ ਜਾਂਚ ਵੀ ਕਰਾਉਣੀ ਚਾਹੀਦੀ ਹੈ, ਜਿਵੇਂ ਕਿ ਸੀਬੀਸੀ, ਉਹਦੇ ਵਿੱਚ ਆਪਾਂ ਨੂੰ ਸੈੱਲ ਵਗੈਰਾ ਪਤਾ ਲੱਗ ਜਾਂਦਾ ਵੀ ਸੈੱਲ ਘਟਦੇ ਵੱਧਦੇ ਤਾਂ ਨਹੀਂ।
ਅੱਛਾ ਹੂੰ
ਇਸ ਤੋਂ ਜੇ ਬੁਖਾਰ ਚੜ੍ਹਦਾ ਆਪਾਂ ਡੇਂਗੂ ਮਲੇਰੀਆ ਵੀ ਟੈਸਟ ਕਰਵਾ ਸਕਦੇ ਹਾਂ, ਕੋਈ ਹੋਰ ਇਨਫੈਕਸ਼ਨ ਵੀ ਹੋਵੇ ਉਹ ਵੀ ਚੈੱਕ ਕਰਵਾ ਸਕਦੇ ਹਾਂ।
ਹੂੰ
ਜੇ ਜ਼ਿਆਦਾ ਗੰਭੀਰ ਬਿਮਾਰੀ ਹੁੰਦੀ ਹੈ ਜਾਂ ਤਿੰਨ ਚਾਰ ਦਿਨ ਬੁਖਾਰ ਨਹੀਂ ਟੁੱਟਦਾ, ਇੱਕ ਸੌ ਦੋ ਡਿਗਰੀ ਤਿੰਨ ਡਿਗਰੀ ਬੁਖਾਰ ਰਹਿੰਦਾ, ਤਾਂ ਫਿਰ ਆਪਾਂ ਨੂੰ ਜ਼ਰੂਰ ਚੰਗੇ ਹਸਪੀਟਲ 'ਚ ਜਾਣਾ ਚਾਹੀਦਾ, ਵੱਡੇ ਡਾਕਟਰ ਨੂੰ ਦਿਖਾਉਣਾ ਚਾਹੀਦਾ।
ਜਿੱਦਾਂ ਸਾਨੂੰ ਪਤਾ ਵੀ ਤੁਸੀਂ ਸਮਾਜ ਸੇਵੀ ਵੀ ਹੋ ਨਾਲ, ਤੇ ਤੁਸੀਂ ਕੈਂਪ ਵੀ ਲਾਉਂਦੇ ਰਹਿੰਦੇ ਹੋ, ਜਿੱਦਾਂ ਅੱਖਾਂ ਦੇ ਤੇ ਖੂਨਦਾਨ ਕੈਂਪ ਵੀ, ਤੇ ਉਹਦੇ ਵਾਸਤੇ ਵੀ ਤੁਸੀਂ ਦੱਸੋ ਵੀ ਲੋਕਾਂ ਨੂੰ ਕਿਵੇਂ ਅਵੇਅਰ ਹੋਣਾ ਚਾਹੀਦਾ ਜਾਂ ਉਹ ਸਾ ਇਹ ਇਹ ਕੰਮ ਵਾਸਤੇ ਆਉਣ ਤੁਹਾਡੇ ਸੇਵਾ ਵਾਸਤੇ।
ਹਾਂਜੀ ਹਾਂਜੀ। ਦੇਖੋ ਜੀ, ਪਹਿਲਾਂ ਇਹਦੇ ਵਿੱਚ ਤਾਂ ਮੈਂ ਗੱਲ ਕਰਨੀ ਚਾਹੂੰਗਾ ਖੂਨਦਾਨ ਕਰਨਾ।
ਹੂੰ
ਖੂਨਦਾਨ ਕਰਨਾ ਬਹੁਤ ਜ਼ਰੂਰੀ ਹੈ।
ਹੂੰ
ਖੂਨਦਾਨ ਜਿਵੇਂ ਕਹਿੰਦੇ ਆ, ਖੂਨਦਾਨ ਮਹਾਂਦਾਨ।
ਹੂੰ
ਖੂਨ ਦਾਨ ਕਰਨਾ ਕਿਉਂ ਜ਼ਰੂਰੀ ਹੈ? ਕਿਉਂਕਿ ਕਿਤੇ ਵੀ ਲੈਬੋਰਟਰੀ ਦੇ ਵਿੱਚ ਬਣਾਇਆ ਨਹੀਂ ਜਾ ਸਕਦਾ, ਇੱਕ ਬੰਦਾ ਦੂਜੇ ਬੰਦੇ ਨੂੰ ਦਾਨ ਹੀ ਕਰ ਸਕਦਾ।
ਹੂੰ ਦਾਨ।
ਠੀਕ ਹੈ ਜੀ। ਜੇ ਆਪਾਂ ਇੱਕ ਖੂਨਦਾਨ ਕਰਦੇ ਹਾਂ, ਇੱਕ ਬੰਦਾ ਖੂਨਦਾਨ, ਇੱਕ ਬੋਤਲ ਖੂਨਦਾਨ ਕਰਦਾ, ਤਾਂ ਇੱਕ ਬੋਤਲ ਖੂਨ ਦੀ ਨਾਲ ਤਿੰਨ ਤੋਂ ਚਾਰ ਜਣਿਆਂ ਦੀ ਜਾਨ ਬਚਾਈ ਜਾ ਸਕਦੀ।
ਹੂੰ
ਉਹ ਕਿਵੇਂ? ਜਿਵੇਂ ਕਿਸੇ ਨੂੰ ਹੋਲ ਬਲੱਡ ਚੜ੍ਹਨਾ, ਕਿਸੇ ਨੂੰ ਇਕੱਲੇ ਪਲੇਟਲੈਟ ਚੜ੍ਹਨੇ ਨੇ, ਕਿਸੇ ਨੂੰ ਸੀਰਮ ਚੜ੍ਹਨਾ, ਕਿਸੇ ਨੂੰ ਹੋਰ ਸੈੱਲ ਚੜ੍ਹਨੇ ਨੇ, ਉਹ ਅਲੱਗ-ਅਲੱਗ ਬੰਦਿਆਂ ਨੂੰ ਜਾਨ ਬਚਾਈ ਜਾ ਸਕਦੀ।
ਹੂੰ। ਇਹ ਜਿਹੜੇ ਆਪਣੇ ਖੂਨਦਾਨ ਕਰਦੇ ਨੇ, ਉਹਨਾਂ ਵਾਸਤੇ ਵੀ ਕਈਆਂ ਦਾ ਵਾਧਾ ਜ਼ਿਆਦੇ ਆ, ਉਹਨਾਂ ਵਾਸਤੇ ਵੀ ਜ਼ਰੂਰੀ ਆ ਇਹ?
ਹਾਂਜੀ, ਜਿਨ੍ਹਾਂ ਦਾ ਖੂਨ ਵੱਧਦਾ, ਚੌਦਾਂ, ਪੰਦਰਾਂ, ਸੋਲਾਂ ਗ੍ਰਾਮ ਹੋ ਜਾਂਦਾ, ਜਾਂ ਕਿਸੇ ਨੂੰ ਹੋਰ ਕੋਈ ਬਲੱਡ ਨਾਲ ਰਿਲੇਟਡ ਪ੍ਰੋਬਲਮ ਆ ਉਹਨਾਂ ਨੂੰ, ਜਾਂ ਵੈਸੇ ਹੀ ਤੰਦਰੁਸਤ ਨੌਜਵਾਨ ਨੇ, ਉਹਨਾਂ ਤੋਂ ਵੈਸੇ ਹੀ ਖੂਨਦਾਨ ਕਰਨਾ ਹੀ ਚਾਹੀਦਾ।
ਹਾਂਜੀ। ਹੂੰ। ਹੂੰ। ਕਰਨਾ
ਸਾਲ 'ਚ ਤਿੰਨ ਤੋਂ ਚਾਰ ਵਾਰ, ਤਿੰਨ ਮਹੀਨੇ ਬਾਅਦ ਆਪਾਂ ਖੂਨਦਾਨ ਕਰ ਸਕਦੇ ਕਰ ਸਕਦੇ।
ਜਾਣੀ ਕਰ ਸਕਦੇ ਹਾਂ ਜੀ। ਇਹ ਆਪਣੇ ਆਪ ਪੂਰਾ ਹੋ ਜਾਂਦਾ ਜੀ?
ਆਪਣੇ ਆਪ ਪੂਰਾ ਹੋ ਜਾਂਦਾ ਜੀ, ਚੌਵੀ ਘੰਟੇ 'ਚ ਸਰਕੂਲੇਟ ਹੋ ਜਾਂਦਾ, ਸੱਤ ਦਿਨਾਂ ਦੇ ਵਿੱਚ ਪੂਰਾ ਜਿਹੜਾ ਫਲੂਇਡ ਆ।
ਹੂੰ। ਹੂੰ। ਕਈ ਆਪਣੇ ਲੋਕਾਂ ਨੂੰ ਵਹਿਮ ਹੁੰਦਾ ਵੀ ਖੂਨ ਜੇ ਕਾ- ਆਪਾਂ ਦਾਨ ਕਰਤਾ ਜਾਂ ਆਪਾਂ ਕਢਾਇਆ ਜਾਂਦਾ ਤਾਂ ਉਹਦੇ ਨਾਲ ਕਮਜ਼ੋਰੀ ਪੈ ਜੂ, ਜਾਂ ਇਦਾਂ ਦੀ ਕੋਈ ਗੱਲਬਾਤ ਤਾਂ ਨਹੀਂ ਹੁੰਦੀ?
ਕੋਈ ਬਿਲਕੁਲ ਕੋਈ ਕਮਜ਼ੋਰੀ ਨਹੀਂ ਹੁੰਦੀ।
ਹੂੰ।
ਮੈਂ ਆਪ ਜੀ ਛੱਬੀ ਤੋਂ ਸਤਾਈ ਵਾਰ ਖੂਨਦਾਨ ਕਰ ਚੁੱਕਿਆ, ਤੁਹਾਡੇ ਸਾਹਮਣੇ ਬੈਠਾ, ਮੈਨੂੰ ਕੋਈ ਕਮਜ਼ੋਰੀ ਨਹੀਂ ਹੈ ਤੱਕ।
ਠੀਕ। ਠੀਕ।
ਕੋਈ ਖਾਸ ਖੁਰਾਕ ਖਾਣ ਦੀ ਜਾਂ ਕੁਝ ਵੀ ਕਰਨ ਦੀ ਲੋੜ ਨਹੀਂ ਹੈ, ਆਪਣੇ ਆਪ ਬਾਡੀ ਦੇ ਵਿੱਚ ਇਹ ਰਿਕਵਰ ਹੋ ਜਾਂਦਾ।
ਹੂੰ। ਠੀਕ। ਤੇ ਬਾਕੀ ਤੁਸੀਂ ਇਹਦਾ ਆਪਣੇ ਅੱਖਾਂ ਦਾ ਵੀ ਕੈਂਪ ਲਾਉਂਦੇ ਹੋ ਜੀ?
ਹਾਂਜੀ, ਅੱਖਾਂ ਦੇ ਵਿੱਚ ਅਸੀਂ ਜ਼ਿਆਦਾਤਰ ਲਾਉਂਦੇ ਆ ਜਿੰਨਾ ਜਿਵੇਂ ਸਾਡੇ ਬਜ਼ੁਰਗ ਹੈਗੇ ਨੇ ਪੰਜਾਹ ਸਾਲ ਜਾਂ ਪੰਜਾਹ ਸਾਲ ਤੋਂ ਉੱਪਰ, ਜਿਨ੍ਹਾਂ ਨੂੰ ਚਿੱਟੇ ਮੋਤੀਏ ਦੀ ਸ਼ਿਕਾਇਤ ਹੋਵੇ, ਉਹ ਚਿੱਟੇ ਮੋਤੀਏ ਦੇ ਅਸੀਂ ਫ੍ਰੀ ਆਪਰੇਸ਼ਨ ਕਰਵਾਉਂਦੇ ਹਾਂ ਜੀ।
ਹੂੰ। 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 ਠੀਕ ਹੈ। ਹੂੰ।
ਅਸੀਂ ਟਾਈ ਅਪ ਕੀਤਾ ਹੈ ਸੰਕਰ ਆਈ ਹਸਪਤਾਲ ਲੁਧਿਆਣਾ ਨਾਲ।
ਹਾਂ, ਅੱਜ ਵੀ ਜਦ ਅਸੀਂ ਆਏ ਤੁਹਾਡੇ ਕੋਲ ਆਏ ਹੋਏ ਸੀ ਡਾਕਟਰ ਸਾਹਿਬ।
ਹਾਂਜੀ, ਕਿਉਂਕਿ ਪਹਿਲਾਂ ਅਸੀਂ ਕੈਂਪ ਲਾਇਆ ਸੀ, ਅੱਜ ਉਹ ਜਿਹੜੇ ਮਰੀਜ਼ਾਂ ਦੇ ਲੈਂਜ ਪਾਏ ਸੀ ਉਹਨਾਂ ਦਾ ਫਾਲੋ ਅਪ ਸੀ, ਦੁਬਾਰਾ ਚੈੱਕ ਕਰਨਾ ਸੀ।
ਹਾਂਜੀ। ਹੂੰ। ਹੂੰ। ਠੀਕ।
ਇਸ ਕੈਂਪ ਵਿੱਚ ਅਸੀਂ ਫ੍ਰੀ ਲੈਂਜ ਪਾਉਂਦੇ ਹਾਂ ਜੀ, ਮਰੀਜ਼ਾਂ ਨੂੰ ਦਵਾਈਆਂ ਤੇ ਐਨਕਾਂ ਵੀ ਬਿਲਕੁਲ ਫ੍ਰੀ ਦਿੱਤੀਆਂ ਜਾਂਦੀਆਂ।
ਠੀਕ। ਕਿੰਨੇ ਕੁ ਵਾਰੀ ਤੁਸੀਂ ਕੈਂਪ ਲਾ ਚੁੱਕੇ ਹੋ ਜੀ ਅੱਖਾਂ ਦੇ ਤੇ ਆਪਣੇ ਖੂਨਦਾਨ ਕੈਂਪ ਜੀ?
ਹੁਣ ਤੱਕ ਜੀ ਅਸੀਂ ਦੋ ਹਜ਼ਾਰ ਬਾਰਾਂ ਤੋਂ ਚੱਲ ਕੇ ਖੂਨਦਾਨ ਦੇ ਤੇਰਾਂ ਕੈਂਪ ਲਾ ਚੁੱਕੇ ਹਾਂ ਜੀ।
ਠੀਕ ਹੈ ਜੀ।
ਅੱਖਾਂ 'ਚ ਫ੍ਰੀ ਲੈਂਜ ਪਾਉਣ ਦੇ ਪੰਦਰਾਂ ਕੈਂਪ ਲਾ ਚੁੱਕੇ ਹਾਂ।
ਠੀਕ ਹੈ, ਬਹੁਤ ਵਧੀਆ ਗੱਲਬਾਤ ਆ ਜੀ, ਤੁਹਾਡੇ ਨਾਲ ਗੱਲ ਕਰਕੇ ਵਧੀਆ ਲੱਗਿਆ। ਚਲੋ ਅਸੀਂ ਦਰਸ਼ਕਾਂ ਨੂੰ ਵੀ ਕਹਿੰਦੇ ਆ ਵੀ ਵੱਧ ਚੜ ਕੇ ਹਿੱਸਾ ਲਿਆ ਕਰੋ, ਤੇ ਤੁਹਾਡਾ ਜੀ ਬਹੁਤ ਬਹੁਤ ਧੰਨਵਾਦ।
Thank you, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ।